ਹੋ ਜਾਏਗਾ। ਇਹ ਚੀਜ਼ਾਂ ਨੂੰ ਚੈੱਕ ਕਰਨਾ ਇਲੈਕਸ਼ਨ ਕਮਿਸ਼ਨ ਦਾ ਫਰਜ਼ ਹੈ ਔਰ ਕਿਉਂਕਿ ਮਾਡਲ ਕੋਡ ਆਫ ਕੰਡਕਟ ਹੈ, ਅਗਰ ਉਹਦੀ ਵਾਇਲੇਸ਼ਨ ਹੋ ਰਹੀ ਹੈ ਔਰ ਇੱਕ ਪਬਲਿਕ ਸਰਵੈਂਟ ਉਹਦੀ ਵਾਇਲੇਸ਼ਨ ਕਰ ਰਿਹਾ, ਤਾਂ ਉਹਦੀ ਜਵਾਬ ਤਲਬੀ ਵੀ ਇਲੈਕਸ਼ਨ ਨਹੀਂ, ਚੋਣ ਕਮਿਸ਼ਨ ਸਭ ਤੋਂ ਰਾਈਟ ਪਲੇਟਫਾਰਮ ਹੈ। ਇਹਨਾਂ ਦੇ ਕੋਡ ਦੀ ਵਾਇਲੇਸ਼ਨ ਹੋ ਰਹੀ ਹੈ, ਸੋ ਇਹਦੇ ਤੇ ਤਾਂ ਇਹਨਾਂ ਨੂੰ ਜਵਾਬ ਤਲਬੀ ਸਭ ਤੋਂ ਰਾਈਟ ਪਲੇਟਫਾਰਮ ਤੇ ਅਸੀਂ ਖੜੇ ਹਾਂ, ਪੂਰੇ ਇਨਸਾਫ। ਗਵਰਨਰ ਸਾਹਿਬ ਵੀ ਤਕਰੀਬਨ ਐਕਟਿਵ ਪੋਲੀਟੀਕਲ ਲਾਈਫ ਚੋਂ ਆਏ ਅੰਦਰ, ਫਿਰ ਕੀ ਹੁਣ ਗਵਰਨਰ ਸਾਹਿਬ ਚੋਣ ਪ੍ਰਚਾਰ ਤੇ ਨਿਕਲ ਜਾਇਆ ਕਰਨਗੇ? ਕੀ ਇਸ ਤਰੀਕੇ ਦੇ ਨਾਲ ਜਿਹੜੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ ਨੇ, ਉਹ ਵੀ ਸਰਕਾਰਾਂ ਲਈ ਚੋਣ ਪ੍ਰਚਾਰ ਕਰਿਆ ਕਰਨਗੇ? ਸੋ ਕਨਸਟੀਟਿਊਸ਼ਨਲ ਕ੍ਰਾਈਸਿਸ ਖੜਾ ਹੋ ਜਾਏਗਾ। ਇਹ ਚੀਜ਼ਾਂ ਨੂੰ ਚੈੱਕ ਕਰਨਾ ਇਲੈਕਸ਼ਨ ਕਮਿਸ਼ਨ ਦਾ ਫਰਜ਼ ਹੈ ਔਰ ਕਿਉਂਕਿ ਮਾਡਲ ਕੋਡ ਆਫ ਕੰਡਕਟ ਹੈ, ਅਗਰ ਉਹਦੀ ਵਾਇਲੇਸ਼ਨ ਹੋ ਰਹੀ ਹੈ ਔਰ ਇੱਕ ਪਬਲਿਕ ਸਰਵੈਂਟ ਉਹਦੀ ਵਾਇਲੇਸ਼ਨ ਕਰ ਰਿਹਾ, ਤਾਂ ਉਹਦੀ ਜਵਾਬ ਤਲਬੀ ਵੀ ਇਲੈਕਸ਼ਨ ਕਮਿਸ਼ਨ ਨੂੰ ਕਰਨੀ ਚਾਹੀਦੀ।
ਕੀ ਭਰੋਸਾ ਦਿੱਤਾ ਕਿ ਇਲੈਕਸ਼ਨ ਕਮਿਸ਼ਨ ਨੇ?
ਨਹੀਂ, ਇਹਨਾਂ ਨੇ ਕਿਹਾ ਕਿ ਅਸੀਂ ਇਹਦੇ ਤੇ ਉਹਨਾਂ ਦਾ ਰਿਪਲਾਈ ਕਾਲ ਕਰਾਂਗੇ ਔਰ ਜਾਂਚ ਕਰਾਂਗੇ ਜੋ ਵੀ ਹੈ, ਸੋ ਦੇਖਦੇ ਹਾਂ ਕੀ ਹੈ।
ਇਸ ਤੋਂ ਇਲਾਵਾ ਕਿਤੇ ਹੋਰ ਜਾਣ ਦੀ ਹੈ ਕਿ ਅਕਾਲੀ ਦਲ ਜਾਏਗਾ ਜੇਕਰ ਚੋਣ ਕਮਿਸ਼ਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ, ਯਾਨੀ ਕਿ ਹਾਈ ਕੋਰਟ ਦਾ ਜਾਂ ਕਿਸੇ ਕੋਰਟ ਦਾ ਰੁਖ ਕੀਤਾ ਜਾਵੇਗਾ?
ਨਹੀਂ, ਚੋਣ ਕਮਿਸ਼ਨ ਸਭ ਤੋਂ ਰਾਈਟ ਪਲੇਟਫਾਰਮ ਹੈ। ਇਹਨਾਂ ਦੇ ਕੋਡ ਦੀ ਵਾਇਲੇਸ਼ਨ ਹੋ ਰਹੀ ਹੈ, ਸੋ ਇਹਦੇ ਤੇ ਤਾਂ ਇਹਨਾਂ ਨੂੰ ਜਵਾਬ ਤਲਬੀ ਸਭ ਤੋਂ ਰਾਈਟ ਪਲੇਟਫਾਰਮ ਤੇ ਅਸੀਂ ਖੜੇ ਹਾਂ, ਪੂਰੇ ਇਨਸਾਫ ਮਿਲੇਗਾ।
ਕੋਈ ਟਾਈਮ ਬਾਉਂਡ ਕੀਤਾ?
ਨਹੀਂ, ਇਹ ਤਾਂ ਜੋ ਇਹਨਾਂ ਦਾ ਟਾਈਮ ਹੈਗਾ, ਜੋ ਇਹ ਲੈਣਾ ਨੈਚੁਰਲੀ ਹੈ, ਇਲੈਕਸ਼ਨ ਪ੍ਰੋਸੈਸ ਔਨ ਹੈ, ਸੋ ਟਾਈਮ ਫਰੇਮ ਤਾਂ ਇਹਨਾਂ ਦਾ ਆਪਣਾ ਦਿੱਤਾ ਹੋਇਆ, ਸੀ ਵਿਜਲ ਐਪ ਇਹਨਾਂ ਦੀ ਚੱਲਦੀ ਹੈ, ਤਾਂ ਆਪ ਕਹਿੰਦੇ ਨੇ ਕਿ ਟਾਈਮ ਫਰੇਮ 'ਚ ਫੈਸਲੇ ਲੈਣੇ ਆ, ਸੋ ਟਾਈਮ ਫਰੇਮ 'ਚ ਫੈਸਲੇ ਲੈਣਗੇ ਇਹਦੇ।
ਤਾਂ ਅਰਸ਼ਦੀਪ ਕਲੇਰ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਹੈ ਕਿ ਇਕਬਾਲ ਸਿੰਘ ਲਾਲਪੁਰਾ ਜੋ ਇਸ ਵਕਤ ਇੱਕ ਕਨਸਟੀਟਿਊਸ਼ਨਲ ਪੋਸਟ ਦੇ ਉੱਤੇ ਬੈਠੇ ਨੇ, ਤਾਂ ਉਸ ਬਾਬਤੇ ਦੇ ਉੱਤੇ ਜਿਹੜਾ ਸ਼ਿਕਾਇਤ ਹੈ ਜਿਹੜੀ ਦਿੱਤੀ ਗਈ ਹੈ ਕਿ ਉਹ ਬੀਜੇਪੀ ਦੇ ਪਾਰਟੀ ਦੇ ਦਫ਼ਤਰ ਦੇ ਵਿੱਚ ਪਹੁੰਚ ਕੇ ਜਿਹੜੇ ਉਹ ਅਕਸਰ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ। ਤੇ ਫਿਲਹਾਲ ਕੀ ਇਲੈਕਸ਼ਨ ਕਮਿਸ਼ਨ ਵੱਲੋਂ ਹੁਣ ਜਵਾਬ ਤਲਬੀ ਕੀਤੀ ਜਾਂਦੀ ਹੈ ਕਿ ਵਾਕਈ ਹੀ ਇਸ ਤੋਂ ਬਾਅਦ ਦੇ ਵਿੱਚ ਕੋਈ ਜਵਾਬ ਤਲਬੀ ਇਕਬਾਲ ਸਿੰਘ ਲਾਲਪੁਰਾ ਤੋਂ ਚੋਣ ਕਮਿਸ਼ਨ ਜਿਹੜਾ ਉਹ ਕਰਦਾ ਜਾਂ ਨਹੀਂ, ਖੈਰ ਇਹ ਆਉਣ ਵਾਲਾ ਸਮਾਂ।
ਹੋ ਜਾਏਗਾ। ਇਹ ਚੀਜ਼ਾਂ ਨੂੰ ਚੈੱਕ ਕਰਨਾ ਇਲੈਕਸ਼ਨ ਕਮਿਸ਼ਨ ਦਾ ਫਰਜ਼ ਹੈ ਔਰ ਕਿਉਂਕਿ ਮਾਡਲ ਕੋਡ ਆਫ ਕੰਡਕਟ ਹੈ, ਅਗਰ ਉਹਦੀ ਵਾਇਲੇਸ਼ਨ ਹੋ ਰਹੀ ਹੈ ਔਰ ਇੱਕ ਪਬਲਿਕ ਸਰਵੈਂਟ ਉਹਦੀ ਵਾਇਲੇਸ਼ਨ ਕਰ ਰਿਹਾ, ਤਾਂ ਉਹਦੀ ਜਵਾਬ ਤਲਬੀ ਵੀ ਇਲੈਕਸ਼ਨ ਨਹੀਂ, ਚੋਣ ਕਮਿਸ਼ਨ ਸਭ ਤੋਂ ਰਾਈਟ ਪਲੇਟਫਾਰਮ ਹੈ। ਇਹਨਾਂ ਦੇ ਕੋਡ ਦੀ ਵਾਇਲੇਸ਼ਨ ਹੋ ਰਹੀ ਹੈ, ਸੋ ਇਹਦੇ ਤੇ ਤਾਂ ਇਹਨਾਂ ਨੂੰ ਜਵਾਬ ਤਲਬੀ ਸਭ ਤੋਂ ਰਾਈਟ ਪਲੇਟਫਾਰਮ ਤੇ ਅਸੀਂ ਖੜੇ ਹਾਂ, ਪੂਰੇ ਇਨਸਾਫ। ਗਵਰਨਰ ਸਾਹਿਬ ਵੀ ਤਕਰੀਬਨ ਐਕਟਿਵ ਪੋਲੀਟੀਕਲ ਲਾਈਫ ਚੋਂ ਆਏ ਅੰਦਰ, ਫਿਰ ਕੀ ਹੁਣ ਗਵਰਨਰ ਸਾਹਿਬ ਚੋਣ ਪ੍ਰਚਾਰ ਤੇ ਨਿਕਲ ਜਾਇਆ ਕਰਨਗੇ? ਕੀ ਇਸ ਤਰੀਕੇ ਦੇ ਨਾਲ ਜਿਹੜੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ ਨੇ, ਉਹ ਵੀ ਸਰਕਾਰਾਂ ਲਈ ਚੋਣ ਪ੍ਰਚਾਰ ਕਰਿਆ ਕਰਨਗੇ? ਸੋ ਕਨਸਟੀਟਿਊਸ਼ਨਲ ਕ੍ਰਾਈਸਿਸ ਖੜਾ ਹੋ ਜਾਏਗਾ। ਇਹ ਚੀਜ਼ਾਂ ਨੂੰ ਚੈੱਕ ਕਰਨਾ ਇਲੈਕਸ਼ਨ ਕਮਿਸ਼ਨ ਦਾ ਫਰਜ਼ ਹੈ ਔਰ ਕਿਉਂਕਿ ਮਾਡਲ ਕੋਡ ਆਫ ਕੰਡਕਟ ਹੈ, ਅਗਰ ਉਹਦੀ ਵਾਇਲੇਸ਼ਨ ਹੋ ਰਹੀ ਹੈ ਔਰ ਇੱਕ ਪਬਲਿਕ ਸਰਵੈਂਟ ਉਹਦੀ ਵਾਇਲੇਸ਼ਨ ਕਰ ਰਿਹਾ, ਤਾਂ ਉਹਦੀ ਜਵਾਬ ਤਲਬੀ ਵੀ ਇਲੈਕਸ਼ਨ ਕਮਿਸ਼ਨ ਨੂੰ ਕਰਨੀ ਚਾਹੀਦੀ।
ਕੀ ਭਰੋਸਾ ਦਿੱਤਾ ਕਿ ਇਲੈਕਸ਼ਨ ਕਮਿਸ਼ਨ ਨੇ?
ਨਹੀਂ, ਇਹਨਾਂ ਨੇ ਕਿਹਾ ਕਿ ਅਸੀਂ ਇਹਦੇ ਤੇ ਉਹਨਾਂ ਦਾ ਰਿਪਲਾਈ ਕਾਲ ਕਰਾਂਗੇ ਔਰ ਜਾਂਚ ਕਰਾਂਗੇ ਜੋ ਵੀ ਹੈ, ਸੋ ਦੇਖਦੇ ਹਾਂ ਕੀ ਹੈ।
ਇਸ ਤੋਂ ਇਲਾਵਾ ਕਿਤੇ ਹੋਰ ਜਾਣ ਦੀ ਹੈ ਕਿ ਅਕਾਲੀ ਦਲ ਜਾਏਗਾ ਜੇਕਰ ਚੋਣ ਕਮਿਸ਼ਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ, ਯਾਨੀ ਕਿ ਹਾਈ ਕੋਰਟ ਦਾ ਜਾਂ ਕਿਸੇ ਕੋਰਟ ਦਾ ਰੁਖ ਕੀਤਾ ਜਾਵੇਗਾ?
ਨਹੀਂ, ਚੋਣ ਕਮਿਸ਼ਨ ਸਭ ਤੋਂ ਰਾਈਟ ਪਲੇਟਫਾਰਮ ਹੈ। ਇਹਨਾਂ ਦੇ ਕੋਡ ਦੀ ਵਾਇਲੇਸ਼ਨ ਹੋ ਰਹੀ ਹੈ, ਸੋ ਇਹਦੇ ਤੇ ਤਾਂ ਇਹਨਾਂ ਨੂੰ ਜਵਾਬ ਤਲਬੀ ਸਭ ਤੋਂ ਰਾਈਟ ਪਲੇਟਫਾਰਮ ਤੇ ਅਸੀਂ ਖੜੇ ਹਾਂ, ਪੂਰੇ ਇਨਸਾਫ ਮਿਲੇਗਾ।
ਕੋਈ ਟਾਈਮ ਬਾਉਂਡ ਕੀਤਾ?
ਨਹੀਂ, ਇਹ ਤਾਂ ਜੋ ਇਹਨਾਂ ਦਾ ਟਾਈਮ ਹੈਗਾ, ਜੋ ਇਹ ਲੈਣਾ ਨੈਚੁਰਲੀ ਹੈ, ਇਲੈਕਸ਼ਨ ਪ੍ਰੋਸੈਸ ਔਨ ਹੈ, ਸੋ ਟਾਈਮ ਫਰੇਮ ਤਾਂ ਇਹਨਾਂ ਦਾ ਆਪਣਾ ਦਿੱਤਾ ਹੋਇਆ, ਸੀ ਵਿਜਲ ਐਪ ਇਹਨਾਂ ਦੀ ਚੱਲਦੀ ਹੈ, ਤਾਂ ਆਪ ਕਹਿੰਦੇ ਨੇ ਕਿ ਟਾਈਮ ਫਰੇਮ 'ਚ ਫੈਸਲੇ ਲੈਣੇ ਆ, ਸੋ ਟਾਈਮ ਫਰੇਮ 'ਚ ਫੈਸਲੇ ਲੈਣਗੇ ਇਹਦੇ।
ਤਾਂ ਅਰਸ਼ਦੀਪ ਕਲੇਰ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਹੈ ਕਿ ਇਕਬਾਲ ਸਿੰਘ ਲਾਲਪੁਰਾ ਜੋ ਇਸ ਵਕਤ ਇੱਕ ਕਨਸਟੀਟਿਊਸ਼ਨਲ ਪੋਸਟ ਦੇ ਉੱਤੇ ਬੈਠੇ ਨੇ, ਤਾਂ ਉਸ ਬਾਬਤੇ ਦੇ ਉੱਤੇ ਜਿਹੜਾ ਸ਼ਿਕਾਇਤ ਹੈ ਜਿਹੜੀ ਦਿੱਤੀ ਗਈ ਹੈ ਕਿ ਉਹ ਬੀਜੇਪੀ ਦੇ ਪਾਰਟੀ ਦੇ ਦਫ਼ਤਰ ਦੇ ਵਿੱਚ ਪਹੁੰਚ ਕੇ ਜਿਹੜੇ ਉਹ ਅਕਸਰ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ। ਤੇ ਫਿਲਹਾਲ ਕੀ ਇਲੈਕਸ਼ਨ ਕਮਿਸ਼ਨ ਵੱਲੋਂ ਹੁਣ ਜਵਾਬ ਤਲਬੀ ਕੀਤੀ ਜਾਂਦੀ ਹੈ ਕਿ ਵਾਕਈ ਹੀ ਇਸ ਤੋਂ ਬਾਅਦ ਦੇ ਵਿੱਚ ਕੋਈ ਜਵਾਬ ਤਲਬੀ ਇਕਬਾਲ ਸਿੰਘ ਲਾਲਪੁਰਾ ਤੋਂ ਚੋਣ ਕਮਿਸ਼ਨ ਜਿਹੜਾ ਉਹ ਕਰਦਾ ਜਾਂ ਨਹੀਂ, ਖੈਰ ਇਹ ਆਉਣ ਵਾਲਾ ਸਮਾਂ।